Bikram Majithia ਦੀ ਪੇਸ਼ੀ ਮੌਕੇ ਇੱਥੇ ਜਿਹੜਾ ਕੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਈ ਹੈ, ਉਹਨਾਂ ਨੂੰ ਹਿਰਾਸਤ ਵਿੱਚ ਲੈ ਕੇ ਬੱਸ 'ਚ ਚੜਾਇਆ ਜਾ ਰਿਹਾ। ਸਰਬਜੀਤ ਸਿੰਘ ਝਿੰਜਰ ਨਜ਼ਰ ਆ ਰਹੇ ਨੇ, ਹੋਰ ਕਈ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨੇ ਜਿਹੜੇ ਕਿ Bikram Majithia ਦੇ ਹੱਕ ਵਿੱਚ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰ ਰਹੇ ਨੇ।
ਇਹ ਆਵਾਂਗੇ, ਅਸੀਂ ਆਵਾਂਗੇ। ਇਹ ਨਹੀਂ ਟਲਣੇ। ਆ ਗਿਆ bhagwant mann ਸਾਹਿਬ, ਕੇਜਰੀਵਾਲ ਖੜੇ ਆ ਫਿਰ ਅਸੀਂ ਆਵਾਂਗੇ। ਕਿੰਨੀ ਕੁ ਵਾਰ ਜੇਲ੍ਹਾਂ 'ਚ ਡੱਕ ਲਓਗੇ? ਇਹ ਨਹੀਂ ਮੁੱਕਣੇ, ਇਹ ਮੁੱਕਣੇ ਨਹੀਂ। ਕਿੰਨੇ ਕੁ ਜੇਲ੍ਹਾਂ 'ਚ ਡੱਕ ਲਓਗੇ? ਕਿੰਨੇ ਕੁ ਤੁਸੀਂ ਲੈ ਜਾਓ, ਕਿੰਨੀ ਕੁ ਪਰਚੇ ਕਰ ਲਓਗੇ? ਅਸੀਂ ਆਵਾਂਗੇ, ਅਸੀਂ ਤੇ ਦੱਸਣ ਆਏ ਆ ਵੀ
ਤਾਂ ਸਰਬਜੀਤ ਸਿੰਘ ਝਿੰਜਰ ਹੋਣ ਜਾਂ ਫਿਰ ਪਰਮਿੰਦਰ ਸਿੰਘ ਸੋਹਾਣਾ ਹੋਣ, ਉਹਨਾਂ ਨੂੰ ਇਸ ਬੱਸ ਦੇ ਵਿੱਚ, ਜਿਹੜੀ ਕਿ ਸਕੂਲ ਬੱਸ ਹੈ, ਪੁਲਿਸ ਨੇ ਇਸ ਦਾ ਪ੍ਰਬੰਧ ਕੀਤਾ ਹੋਇਆ ਸੀ, ਜਿਸ ਦੇ ਵਿੱਚ ਚੁੱਕ ਕੇ ਲੈ ਗਏ। ਔਰ ਇਸ ਪਾਸੇ ਅਸੀਂ ਗੱਲ ਕਰਾਂਗੇ ਸਰਬਜੀਤ ਸਿੰਘ ਝਿੰਜਰ ਨਾਲ।
ਇਹੋ ਜਿਹਾ ਕੀ ਅਸੀਂ ਕਰਦੇ ਆ? ਆਵਾਜ਼ ਵੀ ਨਹੀਂ ਚੱਕਣ ਦਿੰਦੇ, ਆਪਣੀ ਗੱਲ ਵੀ ਨਹੀਂ ਕਰ। ਟੋਟੇ ਟੋਟੇ ਕਰ ਲਈ, ਜੋ ਮਰਜ਼ੀ ਕਰ ਲਈ, ਅਕਾਲੀ ਨਹੀਂ ਮੁੱਕਣੇ ਤੇਰੇ। ਕੇਜਰੀਵਾਲ ਸਾਹਿਬ, ਮਾਨ ਸਾਹਿਬ, ਤੇਰੇ ਬਸ ਦਾ ਕੰਮ ਨਹੀਂ ਅਕਾਲੀ ਖਤਮ ਕਰਾਉਣੇ, ਖਤਮ ਕਰਨੇ। ਇੰਦਰਾ ਗਾਂਧੀ ਬਥੇਰਾ ਜ਼ੋਰ ਲਾ ਕੇ ਚਲੀ ਗਈ ਪਹਿਲਾਂ, ਉਹ ਤੋਂ ਨਹੀਂ ਖਤਮ ਹੋਏ। ਬਥੇਰਾ ਮੁਗਲਾਂ ਤੋਂ 550 ਸਾਲ ਤੋਂ ਇਹ ਪੰਜਾਬੀਆਂ ਨੂੰ, ਪੰਜਾਬੀਅਤ ਨੂੰ, ਸਿੱਖ ਕੌਮ ਨੂੰ ਬਾਬੇ ਨਾਨਕ ਤੋਂ ਚੱਲਿਆ ਆਉਂਦਾ ਕੰਮ ਖਤਮ ਕਰਨ ਦਾ। ਉਹਨਾਂ ਤੋਂ, ਮੁਗਲਾਂ ਤੋਂ ਨਹੀਂ ਖਤਮ ਹੋਇਆ, ਗੋਰਿਆਂ ਤੋਂ ਨਹੀਂ ਖਤਮ ਹੋਇਆ, ਇੰਦਰਾ ਤੋਂ ਨਹੀਂ ਖਤਮ ਹੋਇਆ, ਹੋਰ ਬਥੇਰੇ ਆ ਗਏ। ਹੁਣ ਕੇਜਰੀਵਾਲ ਤੇ ਮਾਨ ਸਾਹਿਬ ਵੀ ਜ਼ੋਰ ਲਾ ਲੈਣ, ਇਹ ਨਹੀਂ ਮੁੱਕਣੇ ਧੱਕੇ।
ਝਿੰਜਰ ਸਾਹਿਬ, ਤੁਹਾਨੂੰ ਅਦਾਲਤ ਤੇ ਭਰੋਸਾ ਨਹੀਂ ਹੈ? ਅਦਾਲਤ ਦੀ ਪੇਸ਼ੀ ਹੋਣ ਜਾ ਰਹੀ ਹੈ।
ਯਾਰ ਅਸੀਂ ਦੇਖੋ, ਅਸੀਂ ਕੋਈ ਇੱਥੇ ਕੋਈ ਰਫਲਾਂ ਚੱਕੀ ਫਿਰਦੇ ਹਾਂ? ਅਸੀਂ ਇੱਥੇ ਕੋਈ ਕਿਸੇ ਨੂੰ ਕੋਈ ਰਾਹ ਰੋਕਿਆ? ਸਾਈਡ ਤੇ ਖੜ ਕੇ ਅਸੀਂ ਆਪਣੀ ਗੱਲ ਤਾਂ ਕਰ ਸਕਦੇ ਹਾਂ। ਤੁਸੀਂ ਅੱਜ ਮੀਡੀਆ ਇਸ ਗੱਲ ਦਾ ਗਵਾਹ ਹੈ ਵੀ ਅਸੀਂ ਕੋਈ ਇੱਥੇ ਕੋਈ ਕਾਨੂੰਨ ਵਿਵਸਥਾ ਨੂੰ ਕੋਈ ਹੱਥ ਪਾਇਆ ਹੋਵੇ, ਕੋਈ ਸੜਕ ਰੋਕੀ ਹੋਵੇ। ਹੁਣ ਸਾਈਡ ਤੇ ਖੜੇ ਆ, ਸਾਈਡ ਤੇ ਖੜੇ ਬੰਦਿਆਂ ਨੂੰ ਵੀ ਤੁਸੀਂ ਚੱਕ ਚੱਕ ਬੱਸਾਂ 'ਚ ਭਰ ਕੇ ਥਾਣੇ 'ਚ ਡੱਕ ਦੋ, ਇਹ ਕਿੱਥੋਂ ਦੀ ਕਾਨੂੰਨ ਵਿਵਸਥਾ ਹੈ?
ਝਿੰਜਰ ਸਾਹਿਬ, ਸਿਕਿਉਰਿਟੀ ਬਹੁਤ ਟਾਈਟ ਕੀਤੀ ਹੋਈ ਸੀ ਪੰਜਾਬ ਪੁਲਿਸ ਨੇ।
ਤੁਸੀਂ ਦੇਖ ਸਕਦੇ ਇਸ ਪੂਰੀ ਬੱਸ ਦੇ ਵਿੱਚ ਭਰ ਕੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆਗੂ, ਜਿਨ੍ਹਾਂ ਨੇ Bikram Majithia ਦੇ ਹੱਕ ਵਿੱਚ ਪ੍ਰਦਰਸ਼ਨ ਕੀਤਾ। ਤੇ ਇਸ ਪਾਸੇ ਦੀ ਤਸਵੀਰ ਆ ਜਿਹੜੀ ਦਿਖਾ ਦਿੰਦੇ ਹਾਂ, ਜਿੱਥੇ ਬੈਰੀਕੇਟਿੰਗ ਕੀਤੀ ਹੈ। ਇਸ ਪਾਸੇ ਪੁਲਿਸ ਵਾਲੇ ਵੀ ਵੱਡੀ ਗਿਣਤੀ ਦੇ ਵਿੱਚ ਦਿਖਾਈ ਦੇ ਰਹੇ ਨੇ, ਮੁਲਾਜ਼ਮ ਤੇ ਪੁਲਿਸ ਅਧਿਕਾਰੀ ਮੋਹਾਲੀ ਦੇ, ਜਿਨ੍ਹਾਂ ਦਾ ਕਹਿਣਾ ਹੈ ਕਿ ਕਾਨੂੰਨ ਵਿਵਸਥਾ ਜਿਹੜੀ ਹੈ ਉਸ ਨੂੰ ਮੇਨਟੇਨ ਕਰਨ ਦੇ ਵਾਸਤੇ ਡਿਊਟੀ ਤੇ ਤੈਨਾਤ ਨੇ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਇੱਕ ਸਕੂਲ ਵੈਨ ਦੇ ਵਿੱਚ ਚੁੱਕ ਕੇ ਲੈ ਗਏ ਨੇ ਹਿਰਾਸਤ ਦੇ ਵਿੱਚ ਕਿ ਤੁਸੀਂ ਇੱਥੇ ਪ੍ਰਦਰਸ਼ਨ ਨਾ ਕਰੋ। ਔਰ ਜਿਹੜੇ ਪ੍ਰਦਰਸ਼ਨਕਾਰੀ ਸੀ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਸ਼ਾਂਤਮਈ ਢੰਗ ਦੇ ਨਾਲ ਇੱਕ ਪਾਸੇ ਹੋ ਕੇ ਖੜੇ ਸੀ, ਅਸੀਂ ਕਿਸੇ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਨਹੀਂ ਕੀਤੀ, ਪਰ ਸਰਕਾਰ ਨੂੰ ਡਰ ਕਿਸ ਗੱਲ ਦਾ ਹੈ? ਤਾਂ ਅਸੀਂ ਇਸ ਗੱਲ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਸਵਾਲ ਚੁੱਕੇ ਨੇ। ਤਾਂ ਹੁਣ ਦੇਖਦੇ ਹਾਂ ਕਿ ਇਸ ਪੇਸ਼ੀ ਦੇ ਦੌਰਾਨ Bikram Singh Majithia ਦੀ, ਕਿਉਂਕਿ ਇਹ ਤੀਜੀ ਵਾਰ ਪੇਸ਼ੀ ਹੋਣ ਜਾ ਰਹੀ ਹੈ, ਦੂਜੇ ਪਾਸੇ ਹਾਈ ਕੋਰਟ ਦੇ ਵਿੱਚ ਕਾਰਵਾਈ ਹੈ, ਮੰਗਲਵਾਰ ਉਸ ਦੀ ਸੁਣਵਾਈ ਹੋਣੀ ਹੈ, ਪਰ ਅੱਜ ਕੀ Bikram Singh Majithia ਦਾ ਵਿਜੀਲੈਂਸ ਨੂੰ ਮੁੜ ਰਿਮਾਂਡ ਮਿਲਦਾ ਜਾਂ ਫਿਰ ਪਹਿਲਾਂ 7 ਦਿਨ ਦਾ ਫਿਰ 5 ਦਿਨ ਦਾ ਰਿਮਾਂਡ ਸੀ ਤੇ ਅੱਜ ਨਿਆਂਇਕ ਹਿਰਾਸਤ 'ਚ ਭੇਜਿਆ ਜਾਏਗਾ, ਇਹ ਤਾਂ ਮੋਹਾਲੀ ਅਦਾਲਤ ਨੇ ਤੈਅ ਕਰਨਾ। ਪਰ ਫਿਲਹਾਲ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਰੋਸ ਦੇ ਵਿੱਚ ਹੈ ਕਿ ਸਾਨੂੰ ਆਪਣੇ ਹੱਕ ਦੀ ਖਾਤਰ ਧਰਨਾ ਲਾਉਣ ਤੋਂ ਵੀ ਕਿਉਂ ਰੋਕਿਆ ਜਾ ਰਿਹਾ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਬੈਰੀਗੇਟਿੰਗ ਹੈ, ਅੰਦਰ ਜਾਣ ਦੀ ਹਰੇਕ ਨੂੰ ਮਨਾਹੀ ਹੈ ਕਿ ਅੰਦਰ ਨਹੀਂ ਜਾ ਸਕਦੇ। ਹਾਲਾਂਕਿ ਇਹ ਕੋਰਟ ਜਾਂ ਇਹ ਅਦਾਲਤ ਸਿਰਫ ਤੇ ਸਿਰਫ Bikram Singh Majithia ਲਈ ਨਹੀਂ ਹੈ, ਆਮ ਲੋਕਾਂ ਲਈ ਹੈ, ਹੋਰ ਸਾਰਿਆਂ ਲਈ ਹੈ ਜਿਨ੍ਹਾਂ ਦੇ ਇੱਥੇ ਕੇਸ ਰੈਗੂਲਰ ਚੱਲਦੇ ਨੇ। ਪਰ ਜਦੋਂ ਇਸ ਤਰ੍ਹਾਂ ਦਾ ਮਾਹੌਲ ਹੈ ਤੇ ਸ਼੍ਰੋਮਣੀ ਅਕਾਲੀ ਦਲ ਨੇ ਸਵਾਲ ਚੁੱਕੇ ਨੇ ਕਿ ਇਸ ਤਰੀਕੇ ਦੇ ਨਾਲ ਇਹ ਤਾਨਾਸ਼ਾਹੀ ਵਾਲਾ ਰਵੱਈਆ ਕਿਉਂ ਅਪਣਾਇਆ ਜਾ ਰਿਹਾ ਹੈ। ਹੁਣ ਦੇਖਦੇ ਹਾਂ ਕਿ ਪੇਸ਼ੀ ਤੋਂ ਬਾਅਦ Bikram Singh Majithia ਨੂੰ ਹੋਰ ਮੁਸੀਬਤ ਦੇ ਵਿੱਚ ਰਹਿਣਾ ਪੈ ਸਕਦਾ, ਹੋਰ ਰਿਮਾਂਡ ਜੇਕਰ ਵਧੇਗਾ ਪੁੱਛਗਿੱਛ ਲਈ ਹੋਰਨਾਂ ਥਾਵਾਂ ਤੇ ਵੀ ਲਿਆਇਆ ਜਾਵੇਗਾ, ਕਿਉਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ, ਦਿੱਲੀ ਦੇ ਵਿੱਚ ਤੇ ਮਜੀਠਾ ਹਲਕੇ ਦੇ ਵਿੱਚ ਹੋਰ ਇਸ ਤਰ੍ਹਾਂ ਦੇ ਕਈ ਟਿਕਾਣਿਆਂ ਦੇ ਉੱਤੇ ਲਿਜਾਣ ਦੀਆਂ ਗੱਲਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਸਨ। ਪਰ ਦੇਖਦੇ ਹਾਂ ਆਉਣ ਵਾਲਾ ਸਮਾਂ ਕਿ Bikram Singh Majithia ਦੀਆਂ ਮੁਸ਼ਕਲਾਂ ਇਸ ਕੇਸ ਵਿੱਚ ਹੋਰ ਵੱਧਦੀਆਂ ਨੇ ਜਾਂ ਫਿਰ ਕਿਸੇ ਨਾ ਕਿਸੇ ਤਰੀਕੇ ਉਹਨਾਂ ਨੂੰ ਰਾਹਤ ਮਿਲੇਗੀ, ਕਿਉਂਕਿ ਮੰਗਲਵਾਰ ਨੂੰ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਪਟੀਸ਼ਨ ਤੇ ਸੁਣਵਾਈ ਹੋਵੇਗੀ। ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Mohali.